ਜੀ ਪ੍ਰੈਸ ਕਾਨਫਰੰਸ ਸੱਦੀ ਹੈ ਇਸ ਵਸਤੇ ਕਲ ਇੱਕ ਦਿੱਤੀ ਗਈ ਹੈ ਕਿ ਕੱਲ ਸਵੇਰ अर्ली ਮਾਰਨਿੰਗ ਸਾਡੇ ਕੋਲ ਇੱਕ ਇਤਲਾਅ ਮਿਲੀ ਸੀ ਕਿ ਇੱਕ ਲੜਕੀ ਜਿਹਦਾ ਅਸੀਂ ਨਾਮ ਡਿਸਕਲੋਸ ਨਹੀਂ ਕਰ ਸਕਦੇ ਜਿਹੜੀ ਕਿ ਮੇਜਰ ਹੈ ਉਹ ਮਦੁਰ ਵਿੱਚ ਪਾਲਕੀ ਤੇ ਕੁਪਰਵਾਰਿਕ ਉਹਨਾਂ ਦਾ ਆਪਸ ਦੇ ਵਿੱਚ ਕੁਝ ਝਗੜਾ ਹੋ ਗਿਆ ਸੀਗਾ ਤੇ ਉਹ ਦਿਨ ਤੋਂ ਉਦਾਸ ਹੋ ਕੇ ਜਾਂ ਨਰਾਜ਼ ਹੋ ਕੇ ਲੜਕੀ ਘਰੋਂ ਚਲੀ ਗਈ ਤੇ ਰਾਤ ਨੂੰ ਜਦੋਂ ਮਤਲਬ ਹੁੰਦਾ ਕਿ ਉਹ ਲੜਕੀ ਰੇਲਵੇ ਸਟੇਸ਼ਨ ਦੇ ਨੇੜੇ ਪਹੁੰਚ ਗਈ ਤੇ ਜਦੋਂ ਉਹਥੇ ਰੇਲਵੇ ਸਟੇਸ਼ਨ ਦੇ ਨੇੜੇ ਪਹੁੰਚੀ ਤਾਂ ਉਹਨੂੰ ਉਥੇ ਦੋ ਲੜਕੇ ਮਿਲ ਗਏ ਜਿਨ੍ਹਾਂ ਦੇ ਵਿੱਚੋਂ ਇੱਕ ਦਾ ਨਾਮ ਹੈ ਅਜੀਤ ਕੁਮਾਰ ਤੇ ਦੂਸਰੇ ਦਾ ਨਾਮ ਹੈ ਕਰਨ ਸਹੋਤਾ ਇਹਨਾਂ ਨੇ ਉਸ ਲੜਕੀ ਨੂੰ ਇਹਨਾਂ ਦੀ ਨੀਅਤ ਪਹਿਲੇ ਹੀ ਗਲਤ ਸੀ ਕਿ ਉਹ ਲੜਕੀ ਨੂੰ ਇਸ ਗੱਲ ਦੇ ਪ੍ਰਟੈਕਸਟ ਦੇ ਉੱਤੇ ਵੀ ਅਸੀਂ ਤੈਨੂੰ ਤੇਰੇ ਘਰ ਛੱਡ ਦੰਨੇ ਆ। ਆਪਣੀ ਮੋਟਰਸਾਈਕਲ ਤੇ ਬਿਠਾ ਕੇ ਉਹਨੂੰ ਤਾਇਪੂ ਰੋਡ ਦੇ ਉੱਤੇ ਗੁਰੂ ਰਾਮਦਾਸ ਨਗਰ ਹੈ ਉੱਥੇ ਲੈ ਕੇ ਆ ਗਏ। ਉੱਥੇ ਇਹਨਾਂ ਨੇ ਇੱਕ ਕਮਰਾ ਇਹਨਾਂ ਦੇ ਕਿਸੇ ਜਾਣਕਾਰ ਦਾ ਕਮਰਾ ਸੀਗਾ ਜਿਹੜਾ ਤੇ ਅੰਦਰੋਂ ਬੰਦ ਸੀਗਾ। ਇਹਨਾਂ ਨੇ ਹੱਥੋਂ ਤਪਾ ਕੇ ਕੁੰਡੀ ਖੋਲ ਕੇ ਉਸ ਕਮਰੇ ਦੇ ਵਿੱਚ ਲੜਕੀ ਨੂੰ ਅੰਦਰ ਲਿਜਾ ਕੇ ਬਾਰੀ-ਬਾਰੀ ਉਦੇ ਨਾਲ ਜਿਹੜਾ ਹੈ ਉਹ ਰਿਪ ਕੀਤਾ ਤਾਂ ਕੱਲ ਸਵੇਰ ਅਰਲੀ ਮਾਰਨਿੰਗ ਦੇ ਜਦੋਂ ਬੱਚੀ ਨੂੰ ਸਹੀ ਮੈਨੇਜ ਆਪਣੇ ਆਪ ਨੂੰ ਸਮਝ ਆਈ ਕਿ ਮੇਰੇ ਨਾਲ ਇਹ ਗਲਤ ਹੋ ਗਿਆ ਤਾਂ ਉਹ ਫਿਰ ਉਹਨੇ ਆਪਣੇ ਘਰ ਪਹੁੰਚ ਕੀਤੀ ਘਰ ਪਹੁੰਚ ਕੇ ਉਹਦੇ ਘਰ ਦੇ ਸਾਡੇ ਕੋਲ ਉਹਨਾਂ ਨੇ ਸਾਡੇ ਐਸਐਚਓ ਸਾਹਿਬ ਭੁਪਿੰਦਰ ਸਿੰਘ ਜੀ ਨੂੰ ਅਪਰੋਚ ਕੀਤਾ ਤਾਂ ਇਮੀਡੀਏਟਲੀ ਮਤਲਬ ਮੈਂ ਦੇਖੋ ਇਸ ਗੱਲ ਦੀ ਬੜੀ ਅਪਰੀਸ਼ੀਏਟ ਕਰਦੇ ਆਂ ਕਿ ਇੰਨਾ ਵੱਡਾ ਇਨਸੀਡੈਂਟ ਹੋਇਆ ਸੀਗਾ ਤੇ ਐਸਐਚਓ ਸਾਹਿਬ ਨੇ ਸਵਿਫਟਲੀ ਮਤਲਬ ਮੇਰੇ ਵਰਡ ਸਵਿਫਟਲੀ ਇਦਾਂ ਕਹਿ ਸਕਦੇ ਆ ਕਿ ਇਹਨਾਂ ਨੇ ਬਹੁਤ ਤੇਜ਼ੀ ਨਾਲ ਉਹਦੇ ਉੱਤੇ ਐਕਸ਼ਨ ਕਰਦੇ ਹੋਏ ਵਿਦਾਊਟ ਗੋਇੰਗ ਇਨਟੂ ਐਨੀਥਿੰਗ ਇਹਨਾਂ ਨੇ ਉਸ ਕੇਸ ਨੂੰ ਬੜੇ ਸੀਰੀਅਸਲੀ ਲੈਂਦੇ ਹੋਏ ਉਹਦੀ ਲੜਕੀ ਦੀ ਸਟੇਟਮੈਂਟ ਲਿਖੀ ਸਟੇਟਮੈਂਟ ਲਿਖ ਕੇ ਕਾਰਵਾਈ ਕੀਤੀ ਔਰ ਫਿਰ ਉਹਦੇ ਵੱਲੋਂ ਕਿਉਂਕਿ ਅਜੇ ਤੱਕ ਲੜਕੀ ਨੂੰ ਹੁਣਿਆਂ ਦੇ ਨਾਮ ਨਹੀਂ ਪਤਾ ਸੀ ਇਹ ਇਹਨਾਂ ਨੇ ਉਸ ਚੀਜ਼ ਨੂੰ ਮਤਲਬ ਬੜੇ ਤਰੀਕੇ ਦੇ ਨਾਲ ਸੈਂਟੀਫਿਕਲੀ ਔਰ ਜੋ ਵੀ ਇਹਨਾਂ ਕੋਲ ਇਨਵੈਸਟੀਗੇਸ਼ਨ ਦੇ ਸਾਡੇ ਕੋਲ ਟੂਲਸ ਹੁੰਦੇ ਨੇ ਸਾਰਿਆਂ ਦੀ ਵਰਤੋਂ ਕੀਤੀ ਸਾਡੇ ਸਾਰੇ ਸੀਨੀਅਰ ਅਫਸਰਸ ਦੇ ਧਿਆਨ ਦੇ ਵਿੱਚ ਲਿਆਂਦਾ ਤੇ ਇਸ ਕੇਸ ਨੂੰ ਟ੍ਰੇਸ ਕਰਦੇ ਹੋਏ ਉਹ ਦੋਨੋਂ ਮੁੰਡੇ ਜਿਹੜੇ ਸੀਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਔਰ ਮੈਂ ਇਸ ਸੰਬੰਧ ਵਿੱਚ ਸਾਡੇ ਜਿਹੜੇ ਮੁਖ ਅਫਸਰ ਤਾਨਾ ਭੁਪਿੰਦਰ ਸਿੰਘ ਹੈਗੇ ਨੇ ਮੰਦੀ ਇਸ ਗਲਤੀ ਬਹੁਤ ਤੁਸੀਂ ਐਪਰੀਸ਼ੀਏਟ ਵੀ ਕਰਦੇ ਆ ਕਿ ਇਹ ਵੱਡੇ ਕੇਸ ਨੂੰ ਜਿਹੜਾ ਕਿ ਇੱਕ ਬਹੁਤ ਵੱਡਾ ਬਣ ਵੀ ਸਕਦਾ ਸੀ ਜਿਹਦੇ ਵਿੱਚ ਕਿ ਪਬਲਿਕ ਦੇ ਵਿੱਚ ਵੀ ਬੜੀ ਰੈਜ਼ੈਂਟਮੈਂਟ ਹੁੰਦੀ ਹੈ ਔਰ ਉਸ ਬੱਚੀ ਨੂੰ ਇਹਨਾਂ ਨੇ ਇਨਸਾਫ ਦਿਵਾਇਆ ਤੋਂ ਅਸੀਂ ਇਹਦੇ ਬਾਰੇ ਆਪਣੇ ਸੀਨੀਅਰ ਆਫਿਸਰਸ ਨੂੰ ਲੱਲ ਕਰਕੇ ਇਹਨਾਂ ਨੂੰ ਕਿ ਜਿਹੜਾ ਪਿਛਲਾ ਵੀ ਕੇਸ ਸੀਗਾ ਸਾਡਾ ਜਿਹਦੇ ਵਿੱਚ ਇੱਕ ਕਪੂਰ ਮਿਸਟਰ ਮਕੇਸ਼ ਕਪੂਰ ਦੇ ਉਨ੍ਹਾਂ ਇੰਜਰੀਜ਼ ਕੌਜ਼ ਕਰਕੇ ਉਹਨਾਂ ਦਾ ਸੋਨੇ ਦਾ ਸਮਾਨ ਤੇ ਉਹਨਾਂ ਦਾ ਹੋਰ ਕੀਮਤੀ ਚੀਜ਼ਾਂ ਖੋ ਕੇ ਲੈ ਕੇ ਉਸ ਕੇਸ ਨੂੰ ਵੀ ਇਹਨਾਂ ਨੇ ਬੜੀ ਸੰਜੀਦਗੀ ਤੇ ਬੜੇ ਥੋੜੇ ਸਮੇਂ ਦੇ ਵਿੱਚ ਹੀ ਟਰੈਕ ਕੀਤਾ ਸੀਗਾ। ਤੋਂ ਅੱਜ ਜਿਵੇਂ ਇਹਨਾਂ ਦੋਨੋਂ ਅਕਿਊਜ਼ਡ ਜਿਹੜੇ ਹੈਗੇ ਨੇ ਇਹਨਾਂ ਨੂੰ ਕੱਲ ਗ੍ਰਿਫਤਾਰ ਕਰ ਲਿਆ। ਵਿਦਿਨ ਬਰੀ ਸ਼ਾਰਟ ਪੀਰੀਅਡ ਤੇ ਅੱਜ ਇਹਨਾਂ ਨੂੰ ਕੋਰਟ ਦੇ ਵਿੱਚ ਪੇਸ਼ ਕਰ ਰਹੇ ਹਾਂ। ਇਹਨਾਂ ਦਾ ਰਿਮਾਂਡ ਲੈ ਕੇ ਹੋਰ ਫਰਦਰ ਪੁੱਛ ਪੁੱਛ ਕਰਾਂਗੇ ਕਿ ਇਹ ਰਾਤ ਨੂੰ 12 1 ਵਜੇ ਕਿਸ ਮਕਸਦ ਲਈ ਗਏ ਸੀ ਲੇ ਤਾਂ ਇਹੀ ਸਾਡੇ ਅੱਜ ਦੇ ਇਸ ਕੇਸ ਦੇ ਵਿੱਚ ਜਿਹੜੀ ਹੈ ਕਿ ਲੜਕੀ ਨਾਲ ਜੋ ਵੀ ਅੱਗੇ ਫਰਦਰ ਪ੍ਰोसीडिंग ਨੇ ਉਹ ਅਸੀਂ ਜਾਰੀ ਕੀਤੀ ਹੋਈਆਂ ਨੇ ਪਰ ਬਿਨਾਂ ਦੇਰੀ ਇਹਨਾਂ ਦੋਸ਼ੀਆਂ ਨੂੰ ਜਿਹੜੀ ਹੈ ਚਰਚਾ ਸ਼ੀਟ ਕਰਵਾ ਕੇ ਇਹਨਾਂ ਨੂੰ ਸਜ਼ਾ ਕਰਵਾਇਆ ਜਾਏ ਕੋਲ ਵੀ ਕੀਤੀ ਗਈ ਜੀ ਕੁੱਲੀਨਾ ਮਾਰਪੜ ਵੀ ਕੀਤੀ ਗਈ ਹਾਂਜੀ ਲੜਕੀ ਦੇ ਨਾਲ ਇਹਨਾਂ ਨੇ ਤਸੱਬੀ ਕੀਤਾ ਉਹਦੇ ਨਾਲ ਜ਼ਬਰਦਸਤੀ ਵੀ ਕੀਤੀ ਹੈ ਤੇ ਉਹਦੇ ਨਾਲ ਮਾਰਕੁੱਟ ਵੀ ਕੀਤੀ ਹੈ ਜਦੋਂ ਉਹ ਥੋੜਾ ਜਿਹਾ ਉੱਚਾ ਰੋਲਾ ਵਗੈਰਾ ਪਾਉਣ ਲੱਗਦੀ ਸੀਗੀ ਤਾਂ ਉਹਦੇ ਛਾਂਟੇ ਵਗੈਰਾ ਮਾਰ ਕੇ ਉਹਨੂੰ ਡਰਾ ਕੇ ਰੱਖਦੇ ਸੀਗੇ ਸਾਡੇ ਕੋਲ ਕੋਈ ਪਿਛਲਾ ਕੋਈ ਕ੍ਰਾਈਮਰ ਤਾਂ ਖੜ ਕੋਈ سامنے ਆਇਆ ਕੋਈ ਕੁਝ ਨਹੀਂ ਅਸੀਂ ਇਹ ਜਿਹੜੇ ਦੋ ਅਕਿਊਜ਼ ਹੈਗੇ ਨੇ ਇਹਨਾਂ ਦਾ ਅਜੇ ਤੱਕ ਜਿਹੜਾ ਪ੍ਰੀਲੀਮਿਨਰੀ ਤੌਰ ਦੇਤੇ ਹੀ ਅਸੀਂ ਕਿਉਂਕਿ ਜੇ ਬੜਾ ਘੱਟ ਸਮਾਂ ਹੋਇਆ ਤੇ ਇਹਨਾਂ ਦੀ ਇਨਵੈਸਟੀਗੇਸ਼ਨ ਦੇ ਵਿੱਚ ਇੰਟਰੋਗੇਸ਼ਨ ਦੇ ਵਿੱਚ ਅਜੇ ਤੱਕ ਇਹਨਾਂ ਦੇ ਕੋਈ ਮੁਕੱਦਮਾ ਸਾਹਮਣੇ ਨਹੀਂ ਆਇਆ ਬਟ ਫਿਰ ਵੀ ਅਸੀਂ ਥੋਰੋਲੀ ਇਕਵਰੀ ਜਿਹੜੇ ਆ ਸਾਡੇ ਡਿਫਰੈਂਟ ਏਜੰਸੀਜ਼ ਹੁੰਦੀਆਂ ਨੇ ਉਹਨਾਂ ਨਾਲ ਤਾਲਮਿਲ ਕਰਕੇ ਸਾਰੀਆਂ ਚੀਜ਼ਾਂ ਕਲੀਅਰ ਕਰਾਂਗੇ ਜੀ ਸੋ ਬੱਚਾ ਕੀ ਦੱਸਿਆ ਵੀ ਘਰੋਂ ਪਰਿਵਾਰਕ ਮੈਂ ਨਾਲ ਕੋਈ ਗੱਲਬਾਤ ਹੋਈ ਹੈ ਉਹਦੇ ਤਹਿਤ ਜੀਕਰ ਉਹਨਾਂ ਲਈ ਦੀ ਉਸ ਤੋਂ ਬਾਅਦ ਇਹ ਮੁੰਡੇ ਇਹਨੂੰ ਜਾਣਦੇ ਸੀ ਇਹ ਉਹਨਾਂ ਦੇ ਨਾਲ ਕਿੱਦਾਂ ਉਹਨਾਂ ਦੇ ਇਹੀ ਇਹੀ ਤੇ ਮਤਲਬ ਵਿਡੰਬਨਾ ਹੈ ਨਾ ਕਿ ਚਲੋ ਮੈਂ ਕਹਿੰਨਾ ਕਿ ਬੱਚਾ ਗਲਤੀ ਨਾਲ ਘਰੋਂ ਚਲੇ ਗਿਆ ਉਹਦੀ ਗਲਤੀ ਹੈ ਉਹਨੂੰ ਰਾਜਪ੍ਰਾਤਿ ਨਹੀਂ ਜਾਣਾ ਚਾਹੀਦਾ ਸੀ ਬਟ ਜੇ ਉਹ ਭਰਾ ਕਈ ਵੀ ਹੈ ਚਲੋ ਚਲੀ ਵੀ ਗਈ ਪਰ ਫਿਰ ਵੀ ਉਹਦੀ ਸੇਫਟੀ ਉਹਦੀ ਮਦਦ ਤਾਂ ਕੀਤੀ ਜਾ ਸਕਦੀ ਹੈ ਜੀ ਬੱਚਾ ਹੈ ਚਲੋ ਅਗਰ ਉਹ ਕੋਈ ਉਹ ਗਲਤੀ ਨਾਲ ਕਰੋ ਆ ਗਿਆ ਹੈ ਤਾਂ ਉਹਦੀ ਮਦਦ ਕਰਨੀ ਬਣਦੀ ਹੈ ਨਾ ਕਿ ਉਹਦਾ ਉਹਦਾ ਕੋਈ ਉਹਦੇ ਨਾਲ ਗਲਤ ਹਰਕਤ ਕਰੋ ਇਹ ਇਮੋਸ਼ਨਲ ਬਲੈਕਮਨ ਕਰਕੇ ਇਹਨੂੰ ਲਗਾਇਆ ਗਿਆ ਹੈ ਨਾ ਜਿਹੜੀ ਤੇਰੀ ਹਾਲਤ ਹੈ ਰਾਤ ਰਾਤ ਨੂੰ ਇੱਕ ਗੱਲ ਜੋ ਸਾਡੇ ਸਮਝ ਆਈਏ ਜੋ ਸਾਨੂੰ ਪਤਾ ਲੱਗੀ ਉਹ ਤਾਂ ਇਹੀ ਹੈ ਕਿ ਉਹਨਾਂ ਨੇ ਕਿਹਾ ਵੀ ਸੀ ਤੈਨੂੰ ਤੇਰੇ ਘਰ ਛੱਡ ਦਿੰਦੇ ਹਾਂ ਦਿਖਾਵਾ ਤਾਂ ਇਸੇ ਗੱਲ ਦਾ ਹੀ ਦਿੱਤਾ ਜਿੱਥੇ ਰੱਖਿਆ ਤਾਂ ਉਹ ਸਿੰਗਲ ਰੂਮ ਸੀ ਨਾ ਸਿੰਗਲ ਸਿੰਗਲ ਟਾਈਪ ਰੂਮ ਸੀਗਾ ਤੇ ਉੱਥੇ ਉਹਨਾਂ ਨੇ ਉਹ ਵੀ ਉਹਨਾਂ ਦਾ ਆਪਣਾ ਕਮਰਾ ਨਹੀਂ ਸੀਗਾ ਕਿਸੇ ਹੋਰ ਦਾ ਹੀ ਕਮਰਾ ਸੀਗਾ ਉਹ ਵੀ ਬੰਦਾ ਉੱਥੇ ਹੈ ਨਹੀਂ ਸੀਗਾ ਹੁਣ ਹੀ ਇਹਨਾਂ ਦੇ ਕੋਲ ਕੋਈ ਜਾਣਕਾਰੀ ਵਸੇ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਫਰਦਰ ਇਨਟੈਰੋਗੇਸ਼ਨ ਦੇ ਵਿੱਚ ਅਸੀਂ ਸਾਹਮਣੇ ਲਿਆਵਾਂਗੇ ਕਿਉਂਕਿ ਜੇ ਇਹਨਾਂ ਨੂੰ ਪੇਸ਼ ਕਰਕੇ ਕੋਰਟ ਦੇ ਵਿੱਚ ਪੁਲਿਸ ਰਿਮਾਂਡ ਲਵਾਵਾਂਗੇ ਆ ਰਿਮਾਂਡ ਦੇ ਦੌਰਾਨ ਜਿਸ ਤਰ੍ਹਾਂ ਦੀ ਵੀ ਕੋਈ ਨਵੀਂ ਦੀ ਗੱਲ ਅਗਰ ਸਾਹਮਣੇ ਆਈ ਸੋ ਡੈਫੀਨਿਟਲੀ ਅਸੀਂ ਤੋਂ ਨਸ਼ੇ ਦੇ ਜ਼ਰੀਏ ਸਰ ਇਹ ਤੋਂ ਮਾਮਲੇ ਦੇ ਵਿੱਚ ਰੂਮ ਵਾਲੇ ਨੂੰ ਕੁਝ ਪੁੱਛਗਿੱਛ ਕੀਤੀ ਗਈ ਸਾਰਾ ਕੁਝ ਕੀਤਾ ਜਾਏਗਾ ਜੀ ਵੀ ਕਿਸ ਨੂੰ ਕਿਸ ਬੰਦੇ ਨੂੰ ਇਹ ਰੂਮ ਕੋਟ ਰੈਂਟ ਤੇ ਦਿੱਤਾ ਗਿਆ ਜਿਹੜਾ ਉਹਦਾ ਕੀ ਉਹਦੀ ਫਰਦਰ ਵੈਰੀਫਿਕੇਸ਼ਨ ਕਰਵਾਈ ਗਈ ਕਿ ਨਹੀਂ ਕਰਵਾਈ ਗਈ 올 ਦੀਸ ਥਿੰਗਸ ਸਰ ਜਿਹੜਾ ਵਹੀਕਲ ਯੂਜ਼ ਕੀਤਾ ਇਹਨਾਂ ਦਾ ਆਪਣਾ ਵੀ ਟੋਰੀ ਚੋਰੀ ਵਾਸਤੇ ਉਹ ਇਹ ਸਾਰੀ ਚੀਜ਼ਾਂ ਮੈਂ ਤੁਹਾਨੂੰ ਦੱਸ ਦਰਾਂ ਵੀ ਅਜੇ ਤਾਂ ਮੈਂ ਅਸੀਂ ਤਾਂ ਜੀ ਇਸੇ ਗੱਲ ਦੇ ਵਿੱਚ ਹੀ ਕਰ ਰਹੇ ਹਾਂ ਕਿ ਪਹਿਲਾਂ ਸਾਨੂੰ ਮੋਟਿਵ ਪਤਾ ਲੱਗੀ ਲੜਕੀ ਨੂੰ ਜਿਹੜਾ ਹੈਗਾ ਉਹਨੂੰ ਵੀ ਸਟੇਬਲ ਕਰਨਾ ਹੈ ਉਹਦੀ ਉਹਦੀ ਇਨਵੈਸਟੀਗੇਸ਼ਨ ਇਸ ਕੇਸ ਦੇ ਵਿੱਚ ਜਿਹੜੀ ਹੈ ਇਹ ਕਾਫੀ ਲੰਬੀ ਹੁੰਦੀ ਹੈ ਤੇ ਪਹਿਲਾਂ ਉਹ ਸਾਰੀਆਂ ਚੀਜ਼ਾਂ ਕਵਰ ਕਰਕੇ ਫਿਰ ਕੋ ਟਾਈਮ ਬਾਉਂਡ ਹੁੰਦੀਆਂ ਨੇ ਇਹ ਸਾਰੀਆਂ ਜਿਹੜੀਆਂ ਚੀਜ਼ਾਂ ਨੇ ਬਾਕੀ ਦੀਆਂ ਇਹ ਅਸੀਂ ਡਿਊਰਿੰਗ ਦੀ ਫਰਦਰ ਕੋਰਸ ਆਫ ਇਨਵੈਸਟੀਗੇਸ਼ਨ ਜਿਹੜਾ ਇਹਨਾਂ ਨੂੰ ਪੂਰਾ ਕਰਾਂਗੇ